ਰੇਲਵੇ ਸਟੇਸ਼ਨ ਤੇ ਝੁੱਗੀਆਂ ਬਣਾ ਕੇ ਰਹਿ ਰਹੇ ਇਹਨਾਂ ਪ੍ਰਵਾਸੀਆਂ ਦੀ ਝੁੱਗੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਕਰਕੇ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ। ਖਾਣ ਲਈ ਵੀ ਕੁਝ ਨਹੀਂ ਬਚਦਾ ਤੇ ਇਹਨਾਂ ਦੇ ਸਿਰ ਦੀ ਛੱਤ ਵੀ ਜਿਹੜੀ ਕਿ ਉਹ ਵੀ ਖੋਹ ਲਈ ਜਾਂਦੀ ਹੈ। ਦੱਸਦੇ ਕਿ ਝੁੱਗੀਆਂ ਦੇ ਵਿੱਚ ਦੇਰ ਰਾਤ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਸਹੀ ਪਤਾ ਨਹੀਂ ਚੱਲ ਸਕਿਆ ਹੈ। ਤੇ ਮੌਕੇ ਤੇ ਮੌਜੂਦ ਲੋਕਾਂ ਨੇ ਵੀ ਦੱਸਿਆ ਹੈ ਕਿ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਪਰ ਬਹੁਤ ਨੁਕਸਾਨ ਹੋਇਆ ਹੈ। ਉਹਨਾਂ ਦੇ ਖਾਣਾ ਜੋ ਲੈ ਕੇ ਆਏ ਸੀਗੇ, ਰਾਸ਼ਨ ਪਾਣੀ, ਉਹ ਵੀ ਅ, ਸੁਆਹ ਹੋ ਚੁੱਕਿਆ ਹੈ ਅੱਗ ਦੇ ਵਿੱਚ ਹੀ। ਤਾਂ ਜੋ ਕਿ ਪਾਈ ਪਾਈ ਜੋੜ ਕੇ ਇਹਨਾਂ ਨੇ ਪੈਸੇ ਜਮ੍ਹਾਂ ਕੀਤੇ ਸੀ ਬੱਚਿਆਂ ਦੇ ਲਈ, ਉਹ ਵੀ ਜਿਹੜਾ ਕਿ ਸਾਰਾ ਕੁਝ ਤਬਾਹ ਹੋ ਗਿਆ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਹੈ। ਦੱਸਦੀ ਕਿ ਪੰਜਾਬ ਦੇ ਵਿੱਚ ਇੱਕ ਵੱਡਾ ਭਾਣਾ ਵਾਪਰਿਆ ਹੈ। ਇਹਨਾਂ ਪ੍ਰਵਾਸੀਆਂ ਦੀ ਝੁੱਗੀਆਂ ਸੜ ਕੇ ਜਿਹੜੀ ਕਿ ਸੁਆਹ ਹੋ ਚੁੱਕੀ ਹੈ। ਇਹਨਾਂ ਦੇ ਜੋ ਕਿ ਪਾਈ ਪਾਈ ਜੋੜ ਕੇ ਆਸ਼ਿਆਨਾ ਸੀਗਾ, ਉਹ ਵੀ ਸੁਆਹ ਹੋ ਚੁੱਕਿਆ ਹੈ ਤੇ ਅੱਗ ਲੱਗਣ ਦੇ ਨਾਲ ਗਰੀਬ ਮਜ਼ਦੂਰ ਜਿਹੜੇ ਕਿ ਉਹਨਾਂ ਦੀ ਝੁੱਗੀਆਂ ਸੜ ਕੇ ਇੱਕਦਮ ਜਿਹੜੀ ਕਿ ਸੁਆਹ ਹੋ ਗਈਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਕੁਝ ਵੀ ਨਹੀਂ ਬਚਿਆ। ਇਹਨਾਂ ਦੇ ਪਾਏ ਹੋਏ ਜਿਹੜੇ ਕਿ ਕੱਪੜੇ ਨੇ, ਇਹੀ ਇਹਨਾਂ ਦੇ ਜਿਹੜੇ ਕਿ ਬਚੇ ਹੋਏ ਨੇ। ਦੱਸਦੇ ਕਿ ਦੇਰ ਰਾਤ ਅਚਾਨਕ ਇਹ ਨੀਂਦ ਵਿੱਚ ਸੋ ਰਹੇ ਸੀਗੇ ਤੇ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਜਿਵੇਂ ਤਿਵੇਂ ਇਹ ਆਪਣੇ ਬੱਚਿਆਂ ਨੂੰ ਲੈ ਕੇ ਤਾਂ ਚਲੇ ਜਾਂਦੇ ਨੇ, ਪਰ ਜਿਹੜਾ ਕਿ ਉਹਨਾਂ ਦਾ ਸਮਾਨ ਹੁੰਦਾ ਹੈ ਉਹ ਸਾਰਾ ਨੁਕਸਾਨਿਆ ਜਾਂਦਾ ਹੈ। ਤਾਂ ਗੱਲਬਾਤ ਦੇ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਨੇ ਦੱਸਿਆ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਝੁੱਗੀਆਂ ਦੇ ਵਿੱਚ ਜਿੰਨਾ ਵੀ ਸਮਾਨ ਸੀ, ਰੋਟੀ ਟੁੱਕ, ਲੀੜਾ ਕੱਪੜਾ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਹੈ। ਤਾਂ ਦੱਸਦੀ ਕਿ ਸੈਂਕੜੇ ਪਰਿਵਾਰਾਂ ਦੀ ਰੋਜ਼ੀ ਰੋਟੀ ਖੋਹ ਲਈ ਗਈ ਹੈ ਤੇ ਉਹਨਾਂ ਦੀ ਸਾਲਾਂ ਦੀ ਮਿਹਨਤ ਦੇ ਨਾਲ ਇਕੱਠੀ ਹੋਈਆਂ ਸਾਰੀਆਂ ਚੀਜ਼ਾਂ ਨਸ਼ਟ ਹੋ ਗਈਆਂ ਨੇ। ਬੱਚਿਆਂ ਦੀਆਂ ਸਾਈਕਲ, ਦੱਸਦੀ ਹੈ ਕਿ ਰੇਹੜੀਆਂ ਵੀ, ਜਿਹੜਾ ਰੁਜ਼ਗਾਰ ਸੀਗਾ, ਰੁਜ਼ਗਾਰ ਦਾ ਸਾਧਨ ਜਿਹੜੀ ਕਿ ਰੇਹੜੀਆਂ ਦੇ ਉੱਤੇ ਉਹ ਮਜ਼ਦੂਰੀ ਕਰਦੇ ਸੀਗੇ, ਉਹ ਵੀ ਸੜ ਕੇ ਸੁਆਹ ਹੋ ਗਈਆਂ ਨੇ। ਦਰਅਸਲ ਪੱਟੀ ਰੇਲਵੇ ਸਟੇਸ਼ਨ ਦੇ ਨਜ਼ਦੀਕ ਇਹ ਝੁੱਗੀਆਂ ਨੇ, ਜਿਹੜੀ ਕਿ ਤਿੰਨ ਵਜੇ ਦੇ ਕਰੀਬ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਲੱਗਿਆ ਸੀਗਾ, ਪਰ ਦੱਸ ਦਈਏ ਕਿ ਪਚਵੰਜਾ ਤੋਂ ਸੱਠ ਦੇ ਕਰੀਬ ਇਹ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ ਨੇ। ਤਾਂ ਇੱਥੇ ਹੀ ਰਾਹਤ ਦੀ ਗੱਲ ਹੈ ਕਿ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਇੱਕ ਪ੍ਰਵਾਸੀ ਮਜ਼ਦੂਰ ਕਹਿ ਰਿਹਾ ਹੈ ਕਿ ਮੇਰੇ ਇੱਕ ਦੋ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ, ਜੋ ਕਿ ਇਸਨੇ ਪਾਈ ਪਾਈ ਜੋੜ ਕੇ ਬਣਾਇਆ ਹੋਇਆ ਸੀਗਾ, ਆਪਣਾ ਪਰਿਵਾਰ ਪਾਲ ਰਿਹਾ ਸੀਗਾ। ਤਾਂ ਦੱਸ ਦਈਏ ਕਿ ਉੱਥੇ ਹੀ ਮੌਕੇ ਤੇ ਪਹੁੰਚੇ ਨਗਰ ਕੌਂਸਲ ਦੇ ਅਧਿਕਾਰੀ ਅਤੇ ਫਾਇਰ ਬ੍ਰਿਗੇਡ ਦੀ ਟੀਮਾਂ ਜਿਹੜੀ ਕਿ ਉੱਥੇ ਪਹੁੰਚੀਆਂ ਨੇ ਤੇ ਫਾਇਰ ਬ੍ਰਿਗੇਡ ਦੀ ਟੀਮਾਂ ਨੇ ਮੌਕੇ ਤੇ ਜਿਹੜੇ ਕਿ ਅੱਗ ਉਤੇ ਕਾਬੂ ਪਾ ਲਿਆ ਸੀਗਾ, ਪਰ ਦੱਸ ਦਈਏ ਕਿ ਸਮਾਨ ਜਿਹੜਾ ਕਿ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਇਹਨਾਂ ਮਜ਼ਦੂਰਾਂ ਦੀ ਪਾਈ ਪਾਈ ਜੋੜ ਕੇ ਇਹਨਾਂ ਨੇ ਜੋ ਸਮਾਨ ਖਰੀਦਿਆ ਸੀਗਾ, ਬਣਾਇਆ ਸੀਗਾ, ਉਹ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਮੇਰਾ ਨਾਮ ਗੁਰਦੇਵ ਸਿੰਘ ਜੀ, ਫਾਇਰਮੈਨ ਪੱਟੀ ਪੰਜਾਬ, ਆਪਣਾ ਪੰਜਾਬ ਫਾਇਰ ਬ੍ਰਿਗੇਡ ਤੋਂ ਜੀ।
ਫਾਇਰ ਬ੍ਰਿਗੇਡ ਵੱਲੋਂ ਆਏ ਹੋ?
ਹਾਂਜੀ ਹਾਂਜੀ।
ਵੀਰ ਜੀ, ਇੱਥੇ ਅੱਗ ਲੱਗੀ ਸੀ, ਅਹ ਤੁਸੀਂ ਕਿੰਨੀਆਂ ਕੁ ਸੇਵਾਵਾਂ ਦਿੱਤੀਆਂ ਇੱਥੇ?
ਸਰ, ਇੱਥੇ ਅੱਗ ਲੱਗੀ ਸੀ ਤਕਰੀਬਨ ਰਾਤ ਸਾਡੇ ਇੱਕ ਇੱਕ ਤੋਂ ਡੇਢ ਵਜੇ ਦੇ ਵਿੱਚ ਵਿੱਚ, ਠੀਕ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਦੋ ਵਜੇ। ਦੋ ਵਜੇ ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ ਦੋ ਵਜੇ ਉਸੇ ਟਾਈਮ ਗੱਡੀਆਂ ਲੈ ਕੇ, ਕੁਝ ਅਸੀਂ ਗੱਡੀਆਂ ਉੱਥੋਂ ਤਰਨਤਾਰਨ ਤੋਂ ਬੁਲਾਈਆਂ, ਅੰਮ੍ਰਿਤਸਰ ਤੋਂ ਬੁਲਾਈਆਂ, ਤੇ ਇਹਨੂੰ ਜਿਹੜਾ ਅਸੀਂ ਹੁਣ ਤੱਕ ਵੀ ਦੇਖੋਗੇ, ਹੁਣ ਵੀ ਮਾਂ ਕੰਟਰੋਲ ਕੀਤਾ ਇਹਨੂੰ।
ਕਿੰਨੀ ਕੁ ਅੱਗ ਸੀ ਜਦੋਂ ਤੁਸੀਂ ਰਾਤੀ ਪਹੁੰਚੇ?
ਅੱਗ ਸਰ ਬਹੁਤ ਜ਼ਿਆਦਾ ਸੀ ਕਿ ਪਿੱਛੋਂ ਉਧਰੋਂ ਲੈ ਕੇ ਇੱਕ ਸੌ ਤੀਹ ਦੀ ਫੁੱਟ ਜਿੰਨੇ ਜਿੰਨੇ ਛਪਾਈ ਉੱਚੇ ਆ, ਇੰਨੇ ਇੰਨੀ ਉੱਚੀਆਂ ਤਾਂ ਲਾਟਾਂ ਜਾਂਦੀਆਂ।
ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗ ਸਕਿਆ ਕੋਈ ਕਿ ਨਹੀਂ?
ਨਹੀਂ, ਇਹਦੇ ਕਾਰਨ ਪਤਾ ਨਹੀਂ ਲੱਗਾ।
ਕਹਿ ਰਿਹਾ ਕੋਈ ਇਦਾਂ ਕਹਿ ਰਿਹਾ,
ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਅੱਛਾ।
ਹਾਂਜੀ, ਤੇ ਉੱਥੇ ਸਾਰੇ ਮੁਲਾਜ਼ਮ ਪੀਸੀਆਰ ਦੇ ਮੁਲਾਜ਼ਮ ਵੀ ਸੀ ਸਾਰੇ, ਪਰ ਰੈਸਟ ਹਾਊਸ ਤੋਂ ਵੀ ਆ ਗਏ ਸੀ। ਇਹ ਵੀ ਜਿਹੜੇ ਬੰਦੇ ਸਾਰੇ ਇੱਥੇ ਖੜੇ ਸੀ, ਤੇ ਜੇ ਕੋਈ ਜਾਣ ਬੁੱਝ ਕੇ ਐਲੀਗੇਸ਼ਨ ਲਾ ਰਿਹਾ ਵੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨਾਲ ਤਾਂ ਜੋ ਹੋਇਆ, ਵਿਚਾਰਿਆਂ ਦਾ ਨੁਕਸਾਨ ਹੋਇਆ, ਬਹੁਤ ਧੱਕਾ ਆਇਆ ਮਹਾਰਾਜ ਦੀ, ਚਲੋ ਜੋ ਇਹਨਾਂ ਦੀ ਕਿਸਮਤ ਸੀ ਵਿਚਾਰਿਆਂ ਦੀ ਤੇ ਹੋ ਗਿਆ। ਇਹ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤਾ, ਕਿਸੇ ਦਾ ਜੀ ਨਹੀਂ ਕੀਤਾ। ਤੇ ਬਾਕੀ ਚਲੋ ਜਿਹੜੇ ਭਰਾ ਨੂੰ ਕੋਈ ਸ਼ੱਕ ਆ ਵੀ ਫਾਇਰ ਬ੍ਰਿਗੇਡ ਨਹੀਂ ਪਹੁੰਚੀ, ਇਹ ਇਹਨਾਂ ਦੇ ਖੜੇ ਆ ਜਿਹੜੇ ਇਹਨਾਂ ਦਾ ਮੁਖੀਆ ਜਿਹੜਾ, ਇਹ ਤੁਹਾਨੂੰ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਬਣੀ।
ਕਿੰਨੇ ਕੁ ਚਿਰ ਦੇ ਵਿੱਚ ਇੱਕ ਅੱਗ ਤੇ ਕਾਬੂ ਪਾਇਆ ਗਿਆ ਸੀ?
ਸਾਰਾ ਅੱਜ ਅੱਗ ਦੇ ਅਜੇ ਤੱਕ ਹੁਣ ਆਹ ਤੁਹਾਡੇ ਸਾਹਮਣੇ ਵੇਖ ਲਓ, ਦੋ ਤਿੰਨ ਘੰਟੇ ਦੇ ਵਿੱਚ ਵਿੱਚ ਮਤਲਬ ਕਾਬੂ ਪਾ ਲਿਆ ਸੀ।
मेरा नाम है फूलचंद।
कहाँ पर रहते हो आप?
मैं तो यहीं पट्टी रहता हूँ।
क्या हुआ जो, जो आग लगी झुग्गियों में?
सर, हम लोग सो गए थे, एक बजा राती तो मेरा सड्डू जगा, कहता सड्डू जागो, बदमाश आया। मैं जगा, केवाड़ी गेट खोला तो देखता आग के गोला आ रहा है उधर से। फिर मैं बच्चे के लिया, फिर बाहर हो गए कि नहीं बचेंगे आप। फिर मैं भाग गया तो फिर दोबारा आया तो मेरा आग लपट लिया। फिर मैं किसी तरह से एक रिक्शे बचा दिया, दूसरे मोबाइल रिक्शे बचाने आया तो वो भी आग में चले गए।
कितना नुकसान हो गया अब तक?
नुकसान हो गया सबसे ज़्यादा मेरा, ठीक है, कम से कम दो दो लाख के सामान मेरा जल गया और पैसे भी था वो भी जल गया।
सारा कुछ खर्च जल गया।
हाँ, कल भी राशन पानी खरीदे तो वो भी जल गया। आज पंडे पुंडे सड़े लपट गया, नीचे चपटा हो गया और कुछ नहीं बचा। जो कपड़ा है शरीर में वही है।
क्या नाम क्या है आपका?
रामविलास हरिजन।
कहाँ रहते हो?
यही रेलवे स्टेशन के बगल में रहते हैं, यही सामने।
कैसे लगी आग ये?
ये रात एक बजे लगा, हम लोग सभी सोए थे, हम लोग को ये नहीं पता कि कैसे ही आग लगा है।
हम्म।
जब आग पूरा निकल गया, फिर यहाँ जब रोड़ा पड़ा तब हम लोग उठ उठ के बाहर निकले। उस टाइम तो आग संभालने के लायक ही नहीं था। फिर हम लोग अपना बच्चे बुच्चे लेके सभी बाहर चले गए।
हम्म।
सामान जो भी था हम लोग को सारे झुग्गी के अंदर से सब कुछ सड़ गया है, बचा कुछ भी नहीं हम लोग को।
कितनी झुग्गी थी, कितने परिवार रह रहे थे यहाँ पर?
परिवार यहाँ कम से कम तो चार या पाँच सौ परिवार था यहाँ, बच्चे बुच्चे सारे लेके। झुग्गी यहाँ चालीस पचास झुग्गी था यहाँ पे।
सारा सामान जल गया।
सारा सामान जल गया, कुछ नहीं बचा। रेड़े रिक्शे जो भी था सब कुछ जल गया है।
प्रशासन आया मौके पर? प्रशासन
हाँ जी, आया था, अभी आया है।
मदद कर रहे हैं आपकी?
हाँ जी, बोल रहा है मदद करेंगे, रोटी पानी भी बोला हम भिजवा देंगे।
ਭੁੱਲਰ ਸਾਹਿਬ, ਅੱਜ ਝੁੱਗੀਆਂ ਦੇ ਵਿੱਚ ਅੱਗ ਲੱਗੀ ਹੈ ਪੱਟੀ ਰੇਲਵੇ ਸਟੇਸ਼ਨ ਤੇ, ਤੁਸੀਂ ਆਮ ਆਦਮੀ ਪਾਰਟੀ ਵੱਲੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਦਦ ਕਰ ਰਹੇ ਹੋ ਇਹਨਾਂ ਦੀ?
ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡੇ ਪੱਟੀ ਸ਼ਹਿਰ ਦੇ ਸਟੇਸ਼ਨ ਦੇ ਲਾਗੇ ਸਾਡੇ ਵੀਰ ਇਹ ਝੁੱਗੀਆਂ ਵਾਲੇ, ਇਹ ਆਪਦਾ ਕੂੜਾ ਕਰਕਟ ਇਕੱਠਾ ਕਰਕੇ ਰੋਜੀ ਰੋਟੀ ਕਮਾਉਂਦੇ ਸੀ।
तब
ਰਾਤ ਕਿਸੇ ਕਾਰਨਾਂ ਕਰਕੇ ਪਤਾ ਨਹੀਂ ਅੱਗ ਲੱਗ ਗਈ, ਜੋ ਵੀ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ, ਕੱਪੜੇ ਵੀ, ਜੋ ਪੈਸਾ ਸੀ, ਚਲੋ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਬਾਕੀ ਇਹਨਾਂ ਦਾ ਸਾਰਾ ਕੁਝ ਨੁਕਸਾਨ ਹੋ ਗਿਆ, ਕੱਪੜੇ ਕੁੱਪੜੇ ਵੀ ਜਲ ਗਏ, ਸਾਰਾ ਕੁਝ ਹੋ ਗਿਆ।
अच्छा यहाँ से।
ਬਾਕੀ ਸਰਦਾਰ ਲਾਲਜੀਤ ਸਿੰਘ ਵੱਲੋਂ ਇਹ ਮੈਸੇਜ ਲਾਇਆ ਗਿਆ ਵੀ ਜੋ ਵੀ ਇਹਨਾਂ ਦੀ ਮਦਦ ਬਣਦੀ ਹੋਊਗੀ, ਜੋ ਵੀ ਰਾਸ਼ਨ, ਰੋਟੀ ਪਾਣੀ, ਜੋ ਵੀ ਸਾਰਾ ਕੁਝ ਕਰਕੇ ਦੇਵਾਂਗੇ।